ਸਤਿ ਸ਼੍ਰੀ ਅਕਾਲ ਜੀ, KURALI NEWS ਵਿੱਚ ਤੁਹਾਡਾ ਸਵਾਗਤ ਹੈ ਜੀ। ਵਾਰਡ ਨੰਬਰ ਛੇ ਰੋਪੜ ਰੋਡ ਕੁਰਾਲੀ ਦੇ ਵਿੱਚ ਕਰਵਾਈਆਂ ਗਈਆਂ ਆਪਣੇ ਮਹੱਲੇ ਦੀਆਂ ਖੇਡਾਂ, ਜੋ ਕਿ ਇਹ ਖੇਡਾਂ ਹਰ ਇੱਕ ਛੋਟੇ ਤੋਂ ਲੈ ਕੇ ਬਜ਼ੁਰਗਾਂ ਤੱਕ ਖੇਡੀਆਂ ਜਾਣਗੀਆਂ। ਇਸ ਦੇ ਵਿੱਚ ਭਰੀ ਹਾਜ਼ਰੀ ਕਾਂਗਰਸੀ ਆਗੂ ਤੇ ਸਮਾਜ ਸੇਵੀ ਸਰਦਾਰ ਗੁਰਪ੍ਰਤਾਪ ਸਿੰਘ ਜੀ ਨੇ ਤੇ ਉਹਨਾਂ ਨੇ ਵੀ ਖੇਡਾਂ ਦੇ ਵਿੱਚ ਵੀ ਸ਼ਾਮਿਲ ਹੋ ਕੇ ਲਿਆ ਹਿੱਸਾ, ਕੀਤਾ ਪੂਰਾ ਇੰਜੋਏ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ। ਤੇ ਨਾਲ ਹੀ ਹਾਜ਼ਰੀ ਭਰੀ ਸਰਦਾਰ ਬਹਾਦਰ ਸਿੰਘ ਜੀ ਓਕੇ ਐਮਸੀ ਸਾਹਿਬਾਨ ਨੇ, ਉਹਨਾਂ ਦਾ ਵੀ ਕੀਤਾ ਗਿਆ ਗੁਰਪ੍ਰਤਾਪ ਸਿੰਘ ਜੀ ਪਟਿਆਲਾ ਦੇ ਵੱਲੋਂ ਮਾਣ ਸਨਮਾਨ ਤੇ ਨਾਲ ਹੀ ਪ੍ਰਬੰਧਕਾਂ ਦੇ ਵੱਲੋਂ ਕੀਤਾ ਗਿਆ ਉਹਨਾਂ ਦਾ ਮਾਣ ਸਨਮਾਨ। ਤੇ ਨਾਲ ਹੀ ਹਾਜ਼ਰ ਸਨ ਚਨਾਲੋਂ ਤੋਂ ਸਾਡੇ ਸਾਬਕਾ ਐਮਸੀ ਮੁਕੇਸ਼ ਰਾਣਾ ਜੀ, ਉਹਨਾਂ ਨੂੰ ਵੀ ਕੀਤਾ ਗਿਆ ਮਾਣ ਸਨਮਾਨ।
ਜਿਹੜੀਆਂ ਕੁਰਾਲੀ ਦੇ ਵਾਰਡ ਨੰਬਰ ਛੇ ਦੇ ਵਿੱਚ ਕਰਾਈਆਂ ਜਾ ਰਹੀਆਂ ਹੈ, ਕੀ ਕਹਿਣਾ ਚਾਹੁੰਦੇ ਹੋ?
ਸਾਰਿਆਂ ਤੋਂ ਪਹਿਲਾਂ ਤੁਹਾਡੇ ਸਰੋਤਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਜਿਹੜਾ ਪਿਛਲੇ ਚਾਰ ਦਿਨਾਂ ਤੋਂ ਇਹ ਸਪੋਰਟਸ ਇਵੈਂਟ ਇੱਥੇ ਚੱਲ ਰਿਹਾ। ਸਭ ਤੋਂ ਪਹਿਲਾਂ ਮੈਂ ਵਧਾਈ ਦਿੰਦਾ ਵਾਰਡ ਛੇ ਦੇ ਸਾਰੇ ਵਸਨੀਕਾਂ ਨੂੰ। ਉਸ ਤੋਂ ਵੀ ਪਹਿਲਾਂ ਵਧਾਈ ਆ ਸਾਡੇ ਭਰਾ ਰੌਕੀ ਨੂੰ, ਜਿਹਨੇ ਆ ਸਾਰਾ ਐਫਰਟ ਸਾਰੇ ਬੰਦਿਆਂ ਨੂੰ ਨਾਲ ਲੈ ਕੇ ਇੰਨਾ ਸੋਹਣਾ ਉਪਰਾਲਾ ਕੀਤਾ। ਅੱਜ ਕਿਤੇ ਨਾ ਕਿਤੇ ਜਿਵੇਂ ਪਹਿਲਾਂ ਅਨਾਉਂਸ ਕੀਤਾ ਜਾ ਰਿਹਾ ਸੀ ਵੀ ਬੱਚੇ ਜਿਹੜੇ ਨੇ, ਨੌਜਵਾਨ ਜਿਹੜੀ ਸਾਡਾ ਯੂਥ ਹੈ, ਬੱਚੇ ਨੇ, ਇਹ ਮੋਬਾਈਲ ਦੇ ਵਿੱਚ ਹੀ ਵੜੇ ਰਹਿੰਦੇ ਨੇ, ਚਾਹੇ ਫੇਸਬੁੱਕ ਹੋਵੇ, ਚਾਹੇ ਕਾਰਟੂਨਸ ਹੋਣ, ਚਾਹੇ ਇਹਨਾਂ ਦੀਆਂ ਕੋਈ ਗੇਮਸ ਹੋਣ। ਤਾਂ ਅੱਜ ਲੋੜ ਹੈ ਬੱਚਿਆਂ ਦੀ ਆਈਸਾਈਟ ਵੀ ਖਰਾਬ ਹੋ ਰਹੀ ਹੈ, ਫਿਜ਼ੀਕ ਵੀ ਨਹੀਂ ਚੰਗੀ ਬਣ ਪਾਉਂਦੀ, ਕਿਉਂਕਿ ਬਚਪਨ ਦੇ ਵਿੱਚ ਜਿਹੜੀ ਨੀਂਵ ਚੰਗੀ ਇੱਕ ਜੀਵਨ ਦੀ ਨੀਂਹ ਹੈ ਜਿਹੜੀ ਉਹ ਬਚਪਨ 'ਚ ਰੱਖੀ ਜਾਂਦੀ ਹੈ। ਜੇ ਅੱਜ ਇਹ ਤੰਦਰੁਸਤੀਆਂ ਇਹਨਾਂ ਬੱਚਿਆਂ ਦੇ ਵਿੱਚ ਹੋਣਗੀਆਂ, ਇਹ ਕੋਈ ਐਫਰਟ ਕਰਕੇ ਸਰੀਰ ਕਮਾਉਣਗੇ, ਤਾਂ ਅੱਗੇ ਸੁਚੱਜਾ ਜੀਵਨ ਵੀ ਬਤੀਤ ਕਰਨਗੇ। ਬਹੁਤ ਸੋਹਣਾ ਉਪਰਾਲਾ ਇਹ, ਹਰ ਇੱਕ ਵਾਰਡ ਦੇ ਵਿੱਚ, ਹਰ ਇੱਕ ਪਿੰਡ ਪਿੰਡ, ਸ਼ਹਿਰ ਸ਼ਹਿਰ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਨੇ। ਬਹੁਤ ਬਹੁਤ ਸਾਰੇ ਪ੍ਰਬੰਧਕਾਂ ਨੂੰ ਵਧਾਈ ਤੇ ਸਾਰੇ ਜਿੰਨੇ ਮੋਹਤਬਾਰ ਸੱਜਣ ਵੀ ਇਸ ਹਲਕੇ ਦੇ, ਇਸ KURALI ਸ਼ਹਿਰ ਦੇ, ਜੋ ਇਹਨਾਂ ਦੀ ਸਪੋਰਟ ਕਰ ਰਹੇ ਨੇ, ਚਾਹੇ ਉਹ ਆਰਥਿਕ ਤੌਰ ਤੇ ਹੋਵੇ, ਚਾਹੇ ਮੋਰਲੀ ਹੋਵੇ, ਚਾਹੇ ਉਹ ਹਾਜ਼ਰੀ ਦੇ ਕੇ ਹੋਵੇ, ਉਹਨਾਂ ਦਾ ਵੀ ਧੰਨਵਾਦ, ਕਿਉਂਕਿ ਬੱਚਿਆਂ ਦਾ ਉਤਸ਼ਾਹ ਵਧਾਉਣਾ ਜ਼ਰੂਰੀ ਹੈ। ਸਾਡਾ ਜਿਹੜਾ ਪੰਜਾਬ ਆਉਣ ਵਾਲੇ ਸਮੇਂ 'ਚ ਇਸੇ ਯੂਥ, ਇਸੇ ਪਨੀਰੀ ਦੇ ਹੱਥਾਂ 'ਚ ਜਾਣਾ, ਤਾਂ ਸਾਨੂੰ ਲੋੜ ਹੈ ਅੱਜ ਛੇਵੇਂ ਜਿਹੜਾ ਪੰਜਾਬ ਦੇ ਵਿੱਚ ਦਰਿਆ ਵਗਦਾ ਛੇਵਾਂ ਜਿਹੜਾ ਨਸ਼ਿਆਂ ਦਾ, ਉਹਨਾਂ ਤੋਂ ਬਚਾਉਣ ਲਈ ਵੀ, ਮੋਬਾਈਲ ਫੋਨ ਤੋਂ ਬਚਾਉਣ ਲਈ ਸਾਡੇ ਬੱਚਿਆਂ ਨੂੰ ਗਰਾਊਂਡਾਂ ਨਾਲ ਜੋੜਨ ਦੀ। ਤੇ ਬਹੁਤ ਬਹੁਤ ਰੌਕੀ ਜੀ ਤੁਹਾਨੂੰ ਵਧਾਈ, ਬਹੁਤ ਸੋਹਣਾ ਉਪਰਾਲਾ ਹੈ। ਅਸੀਂ ਸਦਾ ਹੀ ਤੁਹਾਡੇ ਨਾਲ, ਜਿੱਥੇ ਮਰਜ਼ੀ ਸਾਡੀ ਇਹੋ ਜਿਹੇ ਇਵੈਂਟਸ ਲਈ, ਇਹੋ ਜਿਹੇ ਖੇਡਾਂ ਲਈ ਡਿਊਟੀ ਲਾਓ, ਅਸੀਂ ਦਿਨ ਪਰ ਰਾਤ ਤੁਹਾਡੇ ਨਾਲ ਖੜੇ ਹਾਂ। ਬਹੁਤ ਧੰਨਵਾਦ।
ਪਟਿਆਲਾ ਸਾਹਿਬ, ਜਿਹੜੀਆਂ ਮਾਤਾਵਾਂ ਏ, ਭੈਣਾਂ ਏ, ਬੀਬੀਆਂ ਏ, ਜਿਹੜੀਆਂ ਘਰਾਂ ਦੇ ਵਿੱਚ ਕੰਮ ਕਰਦੀਆਂ ਏ, ਅੱਜ ਉਹ ਵੀ ਇਸ ਕਹਿ ਲਈਏ ਖੇਡਾਂ ਦੇ ਵਿੱਚ ਪਾਰਟੀਸਪੇਟ ਕੀਤਾ ਹੈ, ਭਾਵੇਂ ਗੇ- ਗੇਮਾਂ ਜਿਹੜੀਆਂ ਵੱਖੋ ਵੱਖਰੀਆਂ ਸੀ।
ਦੇਖੋ, ਮੈਂ ਜਦੋਂ ਉੱਥੋਂ ਐਂਟਰ ਹੋਇਆ, ਸਭ ਤੋਂ ਪਹਿਲਾਂ ਮੇਰੀਆਂ ਮਾਤਾਵਾਂ ਤੇ ਭੈਣਾਂ ਬੈਠੀਆਂ ਸੀ, ਉਹਨਾਂ ਨੂੰ ਫਤਿਹ ਬੁਲਾਈ। ਇੰਨਾ ਉਤਸ਼ਾਹ ਸੀ ਉਹਨਾਂ ਦੇ ਚਿਹਰਿਆਂ ਤੇ, ਇੰਨਾ ਪਿਆਰ ਸੀ, ਇੰਨਾ ਮਤਲਬ ਰੂਹ ਉਹਨਾਂ ਦੀ ਖਿੜੀ ਪਈ ਸੀ ਬੱਚਿਆਂ ਨੂੰ ਦੇਖ ਕੇ ਕਿ ਵੀ ਉਹਨਾਂ ਦੇ ਬੱਚੇ ਗਰਾਊਂਡ ਦੇ ਵਿੱਚ ਕੋਈ ਬੈਡਮਿੰਟਨ ਖੇਡ ਰਿਹਾ, ਕੋਈ ਰੱਸਾ ਖਿੱਚੀ ਕਰ ਰਹੇ ਨੇ, ਪੁਰਾਤਨ ਜਿਹੜੀਆਂ ਖੇਡਾਂ ਨੇ, ਕੋਈ ਵਾਲੀਬਾਲ ਖੇਡ ਰਿਹਾ।
ਹੱਥ ਫੜ ਲੈ ਸ਼ਿਵੀ, ਹੂੰ ਰਹਿਣ ਦੇ ਸ਼ਿਵੀ, ਕੋਈ ਗੱਲ ਨਹੀਂ।
ਤਾਂ ਮਾਵਾਂ ਲਈ ਇਹ ਬਹੁਤ ਇੰਪੋਰਟੈਂਟ ਹੈ। ਦੇਖੋ, ਸਾਰਾ ਦਿਨ ਕੋਈ ਹਾਊਸ ਵਾਈਫ ਹੈ ਤਾਂ ਉਹ ਘਰ ਦਾ ਕੰਮ ਕਰਕੇ ਈਵਨਿੰਗ 'ਚ ਜੇ ਘੰਟਾ ਬੱਚਿਆਂ ਦੇ ਨਾਲ ਆਪਾਂ, ਮੈਂ ਜਿਵੇਂ ਮੈਂ ਹਰਮੀਤ ਜੀ ਤੁਹਾਨੂੰ ਵੀ ਕਿਹਾ ਵੀ ਟਗ ਆਫ ਵਾਰ ਚੱਲ ਰਹੀ ਸੀ, ਆਪਾਂ ਰੱਸਾ ਖਿੱਚਣ 'ਚ ਆਪ ਵੀ ਨਾਲ ਬੱਚੇ ਬਣ ਜਾਂਦੇ। ਤਾਂ ਮੈਂ ਮੇਰਾ ਅਪੀਲ ਵੀ ਹੈ ਹਰ ਇੱਕ ਬਜ਼ੁਰਗ ਨੂੰ ਜਾਂ ਆਪਣੇ ਗਰੋਨ ਅਪ ਜਿਹੜੇ ਅਡਲਟਸ ਨੇ ਉਹਨਾਂ ਲਈ ਵੀ ਤੁਸੀਂ ਬੱਚਿਆਂ ਨਾਲ ਆ ਕੇ ਸ਼ਾਮ ਨੂੰ ਘੰਟਾ ਬੱਚੇ ਜ਼ਰੂਰ ਬਣਿਆ ਕਰੋ, ਤੁਹਾਡੀ ਹੈਲਥ ਵੀ ਇੰਪਰੂਵ ਹੋਊਗੀ, ਤੁਹਾਡਾ ਜੀਵਨ ਵੀ ਇੰਪਰੂਵ ਹੈ। ਜੇ ਸਰਕਾਰਾਂ ਨੇ ਕੁਛ ਇਹਨਾਂ ਨੇ ਕਰਨਾ ਹੁੰਦਾ ਤਾਂ ਬਹੁਤ ਕੁਛ ਹੋ ਸਕਦਾ ਸੀ। ਉਰੇ ਜਿਹੜੇ ਕਬੱਡੀ ਦੇ ਮੈਚ ਹੁੰਦੇ ਸੀ, ਹੋਰ ਗੇਮਸ ਹੁੰਦੀਆਂ ਸੀ, ਉਹ ਬੰਦ ਹੋ ਗਈਆਂ। ਸਾਡੇ ਐਨੀਮਲ ਹਸਬੈਂਡਰੀ ਦੇ ਵਿੱਚ ਜਿਹੜੇ ਸ਼ੋਜ਼ ਹੁੰਦੇ ਸੀ ਘੋੜਿਆਂ ਦੇ, ਹਰ ਬਰੀਡ, ਹਰ ਐਨੀਮਲ ਨੂੰ ਲੈ ਕੇ, ਮੱਝ, ਗਾਂ, ਬੱਕਰੀ ਤੋਂ ਲੈ ਕੇ ਹਰ ਚੀਜ਼ ਦੇ ਸ਼ੋਜ਼ ਹੁੰਦੇ ਸੀ, ਉਹ ਬੰਦ ਹੋ ਗਏ। ਤਾਂ ਸਾਨੂੰ ਹਰ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਹੱਥ ਬੰਨ੍ਹ ਕੇ ਵੀ ਜ਼ਰੂਰ ਸਾਡੀ ਨੌਜਵਾਨੀ ਵੱਲ ਧਿਆਨ ਦਿੱਤਾ ਜਾਵੇ, ਇਹੋ ਜਿਹੀਆਂ ਖੇਡਾਂ ਨਾਲ ਬੱਚਿਆਂ ਨੂੰ ਜੋੜਿਆ ਜਾਵੇ।
ਧੰਨਵਾਦ ਜੀ। ਕਰਵਾਈਆਂ ਗਈਆਂ ਬੱਚਿਆਂ, ਬਜ਼ੁਰਗਾਂ, ਔਰਤਾਂ ਨੂੰ ਲੈ ਕੇ ਜਿਹੜੇ ਆ ਅ, ਵੱਖ-ਵੱਖ ਤਰ੍ਹਾਂ ਦੇ ਪਾਰਟੀਸਪੇਟ ਉਹਨਾਂ ਤੋਂ ਕਰਵਾਏ ਗਏ ਆ।
ਟੈਸਟ ਕਰ ਲਿਓ
ਤੁਸੀਂ ਵੀ ਹਾਜ਼ਰੀ ਭਰ ਰਹੇ ਹੋ, ਕੀ ਕਹੋਗੇ ਜੀ?
ਅ, ਬਹੁਤ ਵਧੀਆ ਉਪਰਾਲਾ ਹੈ ਜੀ ਔਰ ਸਾਡੇ ਛੋਟੇ ਬੱਚਿਆਂ ਨੂੰ ਬਹੁਤ ਮਨ ਖੁਸ਼ ਹੋਇਆ ਕਿ
ਇੱਕ ਰੱਸਾ ਖਿੱਚੀ ਅੱਠ ਜਣੇ ਹੋ ਗਏ ਬਾਈ ਪੂਰੇ।
ਯਾਰ ਚੁੱਪ ਕਰਾ ਦੋ ਉਹਨਾਂ ਨੂੰ।
ਛੋਟੀ ਪੀੜ੍ਹੀ ਸਾਡੀ,
ਚਲੋ ਆ ਜਾਓ।
ਰੋਕੀ ਓਏ,
ਜਿਨ੍ਹਾਂ ਨੂੰ ਵਿਰਾਸਤੀ ਸਾਡੀਆਂ ਖੇਡਾਂ ਜਿਵੇਂ ਕਿ ਰੱਸਾ ਕੱਸੀ ਹੋ ਗਈ ਔਰ ਵਾਲੀਬਾਲ ਔਰ ਬੈਡਮਿੰਟਨ ਵਰਗੀਆਂ ਵਧੀਆ ਗੇਮਾਂ, ਸਟੈਂਡਰਡ ਦੀਆਂ ਗੇਮਾਂ ਦੇ ਨਾਲ ਬੱਚਿਆਂ ਨੂੰ ਜੋੜਿਆ ਜਾ ਰਿਹਾ।
ਆਓ ਬਾਈ ਨੇ ਵੀ ਖਿੱਚਣਾ ਰੱਸਾ ਖਿੱਚੀ। ਅੱਠ ਅੱਠ ਦਾ ਹੋਊਗਾ ਮੈਚ, ਫਾਲਤੂ ਬੰਦਾ ਨਹੀਂ ਹੋਊਗਾ ਕਿਸੇ।
ਔਰ ਇਸ ਤੋਂ ਮੈਂ ਤਾਂ ਕਹਾਂਗਾ ਕਿ
ਖੜ ਜਾ, ਖੜ ਜੋ, ਟਿਕ ਜਾ, ਕੁਝ ਨਹੀਂ ਹੁੰਦਾ, ਖੜਾ ਰਹਿ, ਖੜਾ ਰਹਿ।
ਅੱਠ ਹੋ ਗਈ ਜੀ।
ਜਿਵੇਂ ਕਿ ਇੱਕ ਨਾਅਰਾ ਦਿੱਤਾ ਸਾਡੇ ਰੌਕੀ ਵੀਰ ਨੇ ਕਿ ਨਸ਼ਿਆਂ ਤੋਂ
ਉਹਨਾਂ ਨੇ ਨਹੀਂ ਹਟਣਾ ਹੁਣ।
ਤੇ ਆਪਣਾ ਮੋਬਾਇਲ ਤੋਂ ਛੁਟਕਾਰਾ ਪਾਉਣ ਦੇ ਲਈ ਇਹਨਾਂ ਖੇਡਾਂ ਦੇ ਨਾਲ ਜੋੜਨਾ ਬਹੁਤ ਜ਼ਰੂਰੀ ਹੈ। ਬਹੁਤ ਵਧੀਆ ਸ਼ਲਾਘਾਯੋਗ ਇਹ ਔਰ ਪੰਜਾਬ ਸਰਕਾਰ ਦੇ ਵੱਲੋਂ ਵੀ ਖੇਡਾਂ ਵਤਨ ਪੰਜਾਬ ਦੀਆਂ ਸਮੇਂ-ਸਮੇਂ ਸਿਰ ਕਰਵਾਈਆਂ ਜਾ ਰਹੀਆਂ ਔਰ ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਉਹਨਾਂ ਦਾ ਵੀ ਇੱਕ ਸੁਪਨਾ ਕਿ ਸਾਡਾ ਨੌ ਸਾਡਾ ਪੰਜਾਬ ਨਸ਼ਾ ਮੁਕਤ ਹੋਵੇ, ਨੌਜਵਾਨ ਖੇਡਾਂ ਨਾਲ ਜੁੜਨ ਔਰ ਸਾਡੇ ਬੱਚੇ, ਨਵੀਂ ਪਨੀਰੀ ਸਾਡੀ, ਇਹ ਵੀ ਸਾਡੀ, ਇਹਨੂੰ ਇਹਦੇ 'ਚ ਇੱਕ ਜਿਹੜਾ ਮੋਬਾਇਲ ਦਾ ਇੱਕ ਬਹੁਤ ਵੱਡਾ ਰੋਗ ਬੱਚਿਆਂ ਨੂੰ ਲੱਗਿਆ, ਉਸ ਤੋਂ ਵੀ ਨਿਜਾਤ ਮਿਲੇ।
ਆਪੇ ਕਰ ਲਓ ਯਾਰ ਆਪਣੇ ਬੰਦੇ। ਅੱਠ ਬੰਦੇ ਇੱਧਰ ਪੂਰੇ ਹੋ ਗਏ, ਖੜੋ ਫਿਰ ਲਾਈਨ 'ਚ ਖੜੋ। ਅੱਠ ਬੰਦੇ, ਅੱਠ ਬੰਦੇ ਇੱਧਰ ਖੜ ਜਾਓ। ਅੱਠ ਤੋਂ ਅੱਠ ਤੋਂ ਜ਼ਿਆਦਾ ਨਹੀਂ। ਹਾਂਜੀ, ਇਮਾਨਦਾਰੀ ਦੇ ਨਾਲ ਜਿਹੜੇ ਵੀਰੇ ਨੇ ਰੱਸਾ ਖਿੱਚ ਰਿਹਾ, ਇਮਾਨਦਾਰੀ ਦੇ ਨਾਲ ਅੱਠ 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 ਬੰਦੇ ਇੱਧਰ ਖੜ ਜਾਓ, ਅੱਠ ਵੀਰ ਇੱਧਰ ਖੜ ਜਾਓ।
ਔਰ ਮੈਂ ਰੌਕੀ ਜੀ ਨੂੰ ਵਧਾਈ ਦੇ ਪਾਤਰ ਹਾਂ, ਜਿਨ੍ਹਾਂ ਨੇ ਐਡਾ ਵੱਡਾ ਇਹ ਸਾਡਾ ਪੰਜਾਬ ਸਰਕਾਰ ਦੇ ਮਾਰਗਦਰਸ਼ਕ ਨਕਸ਼ੇ 'ਤੇ ਚੱਲਦੇ ਹੋਏ ਜੋ ਇੱਕ ਮਾਨ ਸਾਹਿਬ ਨੇ ਬੀੜਾ ਚੁੱਕਿਆ ਤੇ ਖੇਡਾਂ ਦੇ ਨਾਲ ਨੌਜਵਾਨਾਂ ਨੂੰ ਜੋੜਨਾ, ਉਸ ਦੇ ਲਈ ਇਹ ਮੈਂ ਤਾਂ ਕਹੂੰਗਾ ਵਧਾਈ ਦੇ ਪਾਤਰ।
ਠੀਕ ਹੈ, ਰੋਕਿਆ ਦੋ ਮਿੰਟ, ਦੋ ਮਿੰਟ ਲਾ ਦੇ
ਧੰਨਵਾਦ।
ਹਾਂਜੀ, ਇੱਧਰ ਆ ਜਾਓ, ਬੰਟੀ ਬੰਟੀ।
ਰੋਕੀ, ਦੋ ਮਿੰਟ ਆ ਜਾ, ਰੋਕੀ ਰੋਕੀ ਦੋ। ਖੁਸ਼ ਹੈ ਮਾਤਾਵਾਂ, ਖੁਸ਼ ਹੈ ਭੈਣਾਂ, ਖੁਸ਼ ਹੈ, ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਮੈਂ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦਾ। ਇਹ ਵੀ ਮੈਂ ਸਿੱਖ ਕੇ ਆਇਆ ਤਾਂ ਕਿਤੋਂ ਮੈਂ ਦੇਖਿਆ ਸੀਗਾ ਬਾਹਰ ਜਦ ਅਸੀਂ ਜਾਂਦੇ ਇਲੈਕਸ਼ਨਾਂ ਦੇ ਵਿੱਚ, ਉੱਥੇ ਜਦ ਆਹ ਚੀਜ਼ਾਂ ਹੁੰਦੀਆਂ ਤੀਆਂ, ਉੱਥੇ ਹੀ ਦੇਖ ਕੇ ਮੈਂ ਆਪਣੇ ਵਾਰਡ ਦੇ ਵਿੱਚ ਕਰਵਾਇਆ ਹੈ ਟੂਰਨਾਮੈਂਟ ਜਿਹੜਾ ਛੋਟਾ ਲੈਵਲ ਦਾ, ਵੀ ਹਾਂ ਜਿਹੜੇ ਲੇਡੀਜ਼ ਨਹੀਂ ਬਾਹਰ ਜਾ ਸਕਦੀ ਹੈਗੀ, ਕਿਤੇ ਆਪਣੇ ਘਰ ਦੇ ਵਿੱਚ ਕੰਮ ਕਰਦੀਆਂ ਰਹਿੰਦੀਆਂ, ਉਹਨਾਂ ਨੂੰ ਵੀ ਇੱਥੇ ਉਰੇ ਮੌਕਾ ਦਿਆ ਗਿਆ ਵੀ ਹਾਂ ਖੇਲੋ ਉਰੇ। ਹੁਣ ਅਹ, ਸਾਰਿਆਂ ਤੋਂ ਜਿੰਨੇ ਪਰਿਵਾਰ ਮੇਰਾ ਆਇਆ ਉਰੇ, ਮੈਂ ਸਾਰਿਆਂ ਦਾ ਦਿਲ ਤੇ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਪ੍ਰੈਸ ਵਾਲਿਆਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।